ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਲੀਚੀ ਦਾ ਜੂਸ, ਜੋ ਗਰਮੀਆਂ ਵਿੱਚ ਬਹੁਤ ਹੀ ਰਸੀਲਾ ਫਲ ਹੈ। ਇਹ ਵਿਟਾਮਿਨ ਏ ਤੇ ਸੀ ਦੇ ਨਾਲ ਭਰਪੂਰ ਹੁੰਦਾ ਹੈ। ਲੀਚੀ ਦਾ ਜੂਸ ਬਣਾਉਣ ਲਈ ਅਸੀਂ 1 ਕਿਲੋ ਲੀਚੀ ਲਈ ਹੈ ਤੇ ਇਹ ਅਸੀਂ 4-5 ਚਮਚ ਚੀਨੀ ਦੇ ਲਏ ਨੇ, ਇੱਕ ਅਸੀਂ ਨਿੰਬੂ ਪਾਵਾਂਗੇ। ਵੈਸੇ ਤਾਂ ਆਪਾਂ ਅਦਰਕ ਵੀ ਪਾ ਸਕਦੇ ਹਾਂ, ਆਪਣੀ ਮਰਜ਼ੀ, ਪਰ ਅਸੀਂ ਨਿੰਬੂ ਪਾਵਾਂਗੇ, ਅਸੀਂ ਅਦਰਕ ਨਹੀਂ ਪਾਵਾਂਗੇ। ਹਾਂਜੀ, ਅਸੀਂ ਲੀਚੀ ਦਾ ਜੂਸ ਬਣਾਉਣ ਲਈ 1 ਕਿਲੋ ਲੀਚੀ ਲਈ ਹੈ, 4-5 ਚਮਚ ਚੀਨੀ ਦੇ ਲਏ ਨੇ, ਇੱਕ ਅਸੀਂ ਨਿੰਬੂ ਲਿਆ ਹੈ ਤੇ ਹੁਣ ਇਹਨੂੰ ਅਸੀਂ ਛਿੱਲਾਂਗੇ, ਛਿੱਲ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਇਹਨਾਂ ਨੂੰ ਛਿੱਲ ਲੈਣਾ ਸਾਰਿਆਂ ਨੂੰ ਤੇ ਫਿਰ ਇਹਨਾਂ ਦੀ ਚਾਕੂ ਦੇ ਨਾਲ ਵਿੱਚੋਂ ਗਿਟਕ ਜਿਹੜੀ ਉਹ ਕੱਢ ਦਾਂਗੇ ਆਪਾਂ। ਪਹਿਲਾਂ ਇਹਨਾਂ ਨੂੰ ਛਿੱਲਾਂਗੇ ਤੇ ਬਹੁਤ ਹੀ ਰਸੀਲੀ ਹੈ, ਬਹੁਤ ਵਧੀਆ ਹੈ। ਗਰਮੀਆਂ ਵਿੱਚ ਇਸ ਦਾ ਜਿਹੜਾ ਜੂਸ ਹੈ ਬਹੁਤ ਵਧੀਆ, ਮਤਲਬ ਠੰਡਾ ਹੁੰਦਾ ਹੈ, ਠੰਡਕ ਦਿੰਦਾ ਸਰੀਰ ਨੂੰ। ਕਈ ਫਾਇਦੇ ਹੋਰ ਵੀ ਮਤਲਬ ਹੁੰਦੇ ਨੇ ਇਹਦੇ ਨਾਲ। ਇਸ ਤਰ੍ਹਾਂ ਆਹ ਗਿਟਕ ਨੂੰ ਬਾਹਰ ਕੱਢੀ ਜਾਣਾ ਟੱਕ ਲਾ ਲਾ ਕੇ, ਇੱਥੇ ਐਵੇਂ। ਆਹ ਦੇਖੋ, ਆਹ ਗਿਟਕ ਬਾਹਰ ਨਿਕਲ ਜਾਏਗੀ ਜਿਹੜੀ ਲੀਚੀ ਆਪਾਂ। ਇਸ ਤਰ੍ਹਾਂ ਬਹੁਤ ਸੌਖਾ ਹੈ। ਲੀਚੀਆਂ ਨੂੰ ਛਿੱਲ ਲਿਆ ਸੀ, ਫਿਰ ਉਸ ਤੋਂ ਬਾਅਦ ਉਹਨਾਂ ਦੀਆਂ ਗਿਟਕਾਂ ਕੱਢ ਲਈਆਂ ਤੇ ਹੁਣ ਆਪਾਂ ਮਿਕਸੀ ਦੇ ਜੱਗ ਵਿੱਚ ਪਾਵਾਂਗੇ। ਨਾਲ ਹੀ ਆਪਾਂ ਖੰਡ ਵੀ ਪਾ ਦਾਂਗੇ ਤੇ ਜੀ ਹੁਣ ਆਪਾਂ ਨਿੰਬੂ ਵੀ ਵਿੱਚ ਪਾ ਦੇਵਾਂਗੇ। ਨਿੰਬੂ ਦਾ ਰਸਾ ਵਿੱਚ ਪਾ ਦਾਂਗੇ ਆਪਾਂ ਨਿਚੋੜ ਕੇ। ਹਾਂਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਲੀਚੀ ਨੂੰ ਅਸੀਂ ਗ੍ਰਾਈਂਡ ਕਰ ਲਿਆ, ਹੁਣ ਅਸੀਂ ਇਹਦੇ ਵਿੱਚ ਬਰਫ਼ ਪਾਵਾਂਗੇ।
ਹੁਣ ਦੁਬਾਰਾ ਇਹਨੂੰ ਫਿਰ ਚਲਾਵਾਂਗੇ ਮਿਕਸੀ ਨੂੰ। ਹਾਂਜੀ, ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾ ਦਾਂਗੇ। ਤੇ ਹੁਣ ਇਹਨੂੰ ਦੁਬਾਰਾ ਹਜੇ ਗ੍ਰਾਈਂਡ ਕਰਾਂਗੇ ਆਪਾਂ, ਓ ਸੌਰੀ, ਦੁਬਾਰਾ ਇਹਨੂੰ ਚਲਾਵਾਂਗੇ ਮਿਕਸੀ ਨੂੰ। ਥੋੜ੍ਹਾ ਜਿਹਾ ਪਾਣੀ ਵੀ ਐਡ ਕਰਨਾ ਹੈ। ਹੁਣ ਇਹਨੂੰ ਦੁਬਾਰਾ ਇੱਕ ਵਾਰੀ ਚਲਾਵਾਂਗੇ ਆਪਾਂ। ਹਾਂਜੀ, ਹੁਣ ਆਪਾਂ ਇਹਨੂੰ ਜੱਗ ਵਿੱਚ ਪੁਣ ਲਵਾਂਗੇ। ਲੀਚੀ ਦਾ ਜੂਸ ਬਣ ਕੇ ਆਪਣਾ ਤਿਆਰ ਹੋ ਗਿਆ। ਹੁਣ ਅਸੀਂ ਸਰਵ ਕਰਾਂਗੇ, ਗਲਾਸਾਂ 'ਚ ਪਾਵਾਂਗੇ। ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਸਾਡੇ ਲੀਚੀ ਦੇ ਜੂਸ ਦੀ ਰੈਸਪੀ ਜਿਹੜੀ ਕਿਵੇਂ ਦੀ ਲੱਗੀ ਹੈ। ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਕਮੈਂਟਸ ਵੀ ਕਰਿਓ ਵੱਧ ਤੋਂ ਵੱਧ। ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਹੁਣ ਅਸੀਂ ਸਰਵ ਕਰਾਂਗੇ। Thank you for watching.